ਅੱਗੇ ਦੀ ਕਾਰਵਾਈ
ਹਾਏ ਨੀ ਮੈਂ ਤੈਨੂੰ ਕਿਵੇਂ ਦੇਖਾਂ ਪੁੱਤ? ਹਾਏ ਨੀ ਮੈਥੋਂ ਦੇਖੀ ਨਹੀਂ ਜਾਂਦੀ ਧੀਏ। ਨੀ ਨੀਵੀਆਂ ਦੁਨੀਆਂ ਬਣਾਈਆਂ।
ਗਈ ਸੀ। ਅੱਜ ਪੁਲਿਸ ਨੇ ਇਹ ਇਨਸਾਫ ਦਿਵਾਉਣ ਦਾ ਪੂਰਾ ਹੱਕ ਜਤਾਇਆ ਹੈ ਤੇ ਦੱਸਿਆ ਹੈ ਕਿ ਉਹਨਾਂ ਨੇ ਕੀ ਫੈਸਲਾ ਕੀਤਾ ਹੈ। ਉਹਨਾਂ ਨੇ ਆਪਣੇ ਮੂੰਹੋਂ ਦੱਸਿਆ ਹੈ ਕਿ ਤੁਸੀਂ ਹੁਣ ਸੰਸਕਾਰ ਬੱਚੀ ਦਾ ਕਰ ਸਕਦੇ ਹੋ ਤੇ ਜੋ ਵੀ ਫੈਸਲਾ ਹੈ ਉਹ ਪੁਲਿਸ ਨੇ ਸੁਣਾਇਆ ਹੈ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ। ਇਹ ਉੱਨੀ ਸਾਲ ਦੀ ਬੱਚੀ ਜੋ ਘਰ ਵਾਲੇ ਨੇ, ਪਤੀ ਨੇ ਖਤਮ ਕਰ ਦਿੱਤੀ ਸੀ, ਅੱਜ ਦਾ ਉਸ ਦਾ ਸੰਸਕਾਰ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ। ਜੋ ਵੀ ਪੁਲਿਸ ਨੇ ਕਿਹਾ ਹੈ ਕਿ ਇਨਸਾਫ ਦੀ ਮੰਗ ਪਰਿਵਾਰ ਦੀ ਸੀ, ਉਹ ਪੂਰੀ ਕੀਤੀ ਗਈ ਹੈ। ਆਪਾਂ ਸੁਣਦੇ ਆ ਪੁਲਿਸ ਦੇ ਕੋਲੋਂ ਉਹਨਾਂ ਨੇ ਕੀ ਕਿਹਾ ਹੈ।
ਮੈਂ ਤੁਹਾਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੁਸੀਂ ਬੜੇ ਦੁੱਖ ਦੇ ਵਿੱਚ ਬੈਠੇ ਹੋ, ਕਿਸੇ ਲੜਕੀ ਦੇ ਕੇਸ ਨੂੰ ਲੈ ਕੇ ਬੈਠੇ ਹੋ ਇੱਥੇ ਦੋ ਦਿਨਾਂ ਤੋਂ। ਉਸ ਲੜਕੀ ਦੇ ਮੱਦੇਨਜ਼ਰ ਤੁਸੀਂ ਨੇ ਐਫ ਆਈ ਆਰ ਦਰਜ ਕਰਾਤੀ ਥਾਣਾ ਟੱਲੇਵਾਲ, ਉਹਦੀ ਤੁਹਾਨੂੰ ਨਕਲ ਮਿਲ ਗਈ। ਉਹਦੇ ਵਿੱਚ ਅੱਗੇ ਦੀ ਕਾਰਵਾਈ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ ਵੀ ਬਾਕੀ ਰਹਿੰਦੇ ਦੋਸ਼ੀਆਂ ਨੂੰ ਫੜਿਆ ਜਾਵੇ। ਜਿਹੜੇ ਜਿਹੜੇ ਤੁਸੀਂ ਲਿਖਾਏ ਸੀ, ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ, ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ। ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ, ਉਹਨਾਂ ਨੂੰ ਚੈੱਕ ਕਰਾ ਸਕਦੇ ਆ।
ਠੀਕ ਹੈ ਜੀ।
ਕਾਗਜ਼ ਪੜ੍ਹਾ ਸਕਦੇ ਆ। ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ, ਅਦਾਲਤਾਂ ਦੀ, ਤੁਹਾਡੀ ਪੈਰਵਾਈ ਦੀ, ਉਹ ਤੁਸੀਂ ਕਰਨੀ ਹੈ। ਪੁਲਿਸ ਦਾ ਕੰਮ ਇੱਥੇ ਤੱਕ ਸੀ। ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ, ਪੁਲਿਸ ਨੇ ਫੜ ਲਿਆ। ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ, ਪਰ ਪੁਲਿਸ ਦੀ ਕਾਰਵਾਈ ਚੱਲੂ, ਚਲਾਨ ਜਾਊ ਅਦਾਲਤ 'ਚ। ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ, ਉਹਦੇ ਵਿੱਚੋਂ ਅਸੀਂ ਅੱਸੀ ਪਰਸੈਂਟ ਕਰ ਚੁੱਕੇ ਹਾਂ। ਵੀਹ ਪਰਸੈਂਟ ਰਹਿੰਦਾ ਜਿਹੜਾ ਸਾਡਾ ਪੰਜ ਸੱਤ ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਚਲਾਨ ਦੇ ਦਾਂਗੇ। ਅੱਗੇ ਦੀ ਕਾਰਵਾਈ ਤੁਹਾਡੀ ਉਹ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇਹ ਦੁੱਖ ਝੱਲਿਆ, ਅਸੀਂ ਵੀ ਉਹਦੇ ਲਈ ਖਿਮਾ ਮੰਗਦੇ ਹਾਂ, ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ, ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ, ਅਗਨੀ ਭੇਟ ਕਰਨੀ ਹੈ, ਪਲੀਜ਼ ਉਹ ਕਰ ਸਕਦੇ ਹੋ। ਤੁਹਾਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਬੜੇ ਦੁੱਖ ਦੇ ਵਿੱਚ ਬੈਠੇ ਹੋ, ਕਿਸੇ ਲੜਕੀ ਦੇ ਕੇਸ ਨੂੰ ਲੈ ਕੇ ਬੈਠੇ ਹੋ ਇੱਥੇ ਦੋ ਦਿਨਾਂ ਤੋਂ। ਉਸ ਲੜਕੀ ਦੇ ਮੱਦੇਨਜ਼ਰ ਤੁਸੀਂ ਨੇ ਐਫ ਆਈ ਆਰ ਦਰਜ ਕਰਾਤੀ ਥਾਣਾ ਟੱਲੇਵਾਲ, ਉਹਦੀ ਤੁਹਾਨੂੰ ਨਕਲ ਮਿਲ ਗਈ। ਉਹਦੇ ਵਿੱਚ ਅੱਗੇ ਦੀ ਕਾਰਵਾਈ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ ਵੀ ਬਾਕੀ ਰਹਿੰਦੇ ਦੋਸ਼ੀਆਂ ਨੂੰ ਫੜਿਆ ਜਾਵੇ। ਜਿਹੜੇ ਜਿਹੜੇ ਤੁਸੀਂ ਲਿਖਾਏ ਸੀ, ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ, ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ। ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ, ਉਹਨਾਂ ਨੂੰ ਚੈੱਕ ਕਰਾ ਸਕਦੇ ਆ, ਕਾਗਜ਼ ਪੜ੍ਹਾ ਸਕਦੇ ਆ। ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ, ਅਦਾਲਤਾਂ ਦੀ, ਤੁਹਾਡੀ ਪੈਰਵਾਈ ਦੀ, ਉਹ ਤੁਸੀਂ ਕਰਨੀ ਹੈ। ਪੁਲਿਸ ਦਾ ਕੰਮ ਇੱਥੇ ਤੱਕ ਸੀ। ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ, ਪੁਲਿਸ ਨੇ ਫੜ ਲਿਆ। ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ, ਪਰ ਪੁਲਿਸ ਦੀ ਕਾਰਵਾਈ ਚੱਲੂ, ਚਲਾਨ ਜਾਊ ਅਦਾਲਤ 'ਚ। ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ, ਉਹਦੇ ਵਿੱਚੋਂ ਅਸੀਂ ਅੱਸੀ ਪਰਸੈਂਟ ਕਰ ਚੁੱਕੇ ਹਾਂ। ਵੀਹ ਪਰਸੈਂਟ ਰਹਿੰਦਾ ਜਿਹੜਾ ਸਾਡਾ ਪੰਜ ਸੱਤ ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਚਲਾਨ ਦੇ ਦਾਂਗੇ। ਅੱਗੇ ਦੀ ਕਾਰਵਾਈ ਤੁਹਾਡੀ ਉਹ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇੱਥੇ ਦੁੱਖ ਝੱਲਿਆ, ਅਸੀਂ ਵੀ ਉਹਦੇ ਲਈ ਖਿਮਾ ਮੰਗਦੇ ਹਾਂ, ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ, ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ, ਅਗਨੀ ਭੇਟ ਕਰਨੀ ਹੈ, ਪਲੀਜ਼ ਉਹ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਕਹਿਣ ਤੇ ਸ਼ਸ਼ਕਾਰ ਹੋ ਰਿਹਾ ਹੈ ਤੇ ਸ਼ਸ਼ਕਾਰ ਦੇ ਉੱਤੇ ਹਰ ਇੱਕ ਦੀ ਅੱਖ ਨਮ ਹੈ ਕਿ ਉੱਨੀ ਸਾਲ ਦੀ ਬੱਚੀ ਦਾ ਇਸ ਤਰ੍ਹਾਂ ਖਾਤਮਾ ਕਰ ਦੇਣਾ। ਅੱਜ ਸਭ ਉਦਾਸ ਹੈ, ਸਭ ਦੀਆਂ ਅੱਖਾਂ ਦੇ ਵਿੱਚ ਅੱਥਰੂ ਵਹਿ ਰਹੇ ਨੇ। ਲੱਖਾਂ ਦੀ ਗਿਣਤੀ ਵਿੱਚ ਇਕੱਠ ਹੈ ਇੱਥੇ। ਧਰਨਾ ਅੱਜ ਸਮਾਪਤ ਕੀਤਾ ਗਿਆ ਤੇ ਬੱਚੀ ਦਾ ਸ਼ਸਕਾਰ ਕੀਤਾ ਗਿਆ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ। ਇਸ ਬੱਚੀ, ਛੋਟੀ ਜਿਹੀ ਬੱਚੀ, ਸੋਹਣੀ ਜਿਹੀ ਬੱਚੀ ਲਈ ਇੱਕ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ। ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਵਾਹਿਗੁਰੂ।